ਅਕਾਲੀ ਦਲ ਕਹਿ ਰਿਹਾ ਸਾਡੀ ਤਾਂ ਖੁਦ ਕੰਟਰਾਡਿਕਸ਼ਨ ਆ। ਸੁਖਬੀਰ ਸਿੰਘ ਬਾਦਲ ਉਲਟਾ ਐਲੀਗੇਸ਼ਨ ਤੁਹਾਡੇ ਤੇ ਲਾ ਰਹੇ ਨੇ, ਪਾਰਟੀ 'ਚ ਗੱਲ ਚੱਲ ਰਹੀ ਹੈ ਕਿ ਤੁਸੀਂ RSS ਨਾਲ ਰਲੇ ਹੋਏ ਹੋ।
ਅੱਛਾ,
ਇਹ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਅੰਦਰ ਕਹਿੰਦੇ ਨੇ।
RSS ਤੇ ਫਿਰ ਆਪ ਨੂੰ RSS ਨੂੰ ਛੱਡ ਦਿੰਦੇ ਅਲਾਇੰਸ ਕਿਉਂ ਰਹੇ? ਜੇ ਮੈਂ RSS ਨਾਲ ਤਾਂ RSS ਨਾਲ ਬਾਪ ਨਾਲ ਅਲਾਇੰਸ ਕਿਉਂ ਕੀਤਾ ਜੇ ਉਹਨਾਂ ਨੇ, ਜੇ ਮੈਨੂੰ ਕਹਿੰਦੇ ਆ ਤਾਂ?
ਉਹੀ ਤਾਂ ਉਹ ਕਹਿ ਰਹੇ ਨੇ ਕਿ ਕਿ ਸਾਡਾ ਤਾਂ ਕੰਟਰਾਡਿਕਸ਼ਨ ਹੁਣ ਚੱਲ ਰਹੀ ਹੈਗੀ ਆਲਰੇਡੀ। ਗੁਰਬਖਸ਼ ਸਿੰਘ ਖਾਲਸਾ ਨੂੰ ਵੀ ਕਹਿ ਰਹੇ ਨੇ, ਤੁਹਾਨੂੰ ਵੀ ਕਹਿ ਰਹੇ ਨੇ ਕਿ ਤੁਸੀਂ RSS ਦੇ ਹੱਥਾਂ 'ਚ ਖੇਡ ਰਹੇ ਹੋ।
ਉਹ ਤਾਂ ਪਰ ਉਹਨੂੰ ਪਤਾ ਹੋਣਾ ਭਈ, ਇਹ ਤੇ ਪੰਥ ਨੂੰ ਪਤਾ ਵੀ ਉਹਨੂੰ ਪੁੱਛ ਲਓ ਕੌਣ RSS ਦਾ ਆਹ ਲੋਕ ਖੜੇ, ਇਹਨੂੰ ਪੁੱਛ ਲਓ ਜੇ ਮੈਂ ਉਹਨੂੰ ਕੀ ਕਹਿਣਾ ਚਾਹੁੰਦੇ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹ ਤਾਂ RSS ਦਾ ਏਜੰਡੇ ਲਾਗੂ ਕਰਾਉਂਦੇ। ਜਿਹੜਾ RSS ਦੇ ਏਜੰਡੇ ਲਾਗੂ ਕਰਨਾ ਉਹ RSS ਵਾਲਾ ਕਿ ਮੈਂ RSS ਵਾਲਾ ਜਿਹੜਾ ਰੋਕਦਾ ਉਹਨੂੰ? ਮੈਂ ਤਾਂ RSS ਨੂੰ ਰੋਕਿਆ ਉੱਥੇ ਦਮਦਮਾ ਅੱਜ ਆਨੰਦ ਕਰੋਣਾ ਔਰ ਚੋਰ ਕਰਨ ਤੋਂ ਬਾਅਦ ਕੋਈ ਡਾਟੇ ਵਾਲੀ ਗੱਲ। ਉੱਥੇ RSS ਨੇ ਲਾਇਆ ਸੀਗਾ ਕਿ ਅਖੰਡ ਪਾਠ ਕਰਨਾ, ਬਹਾਨੇ ਨਾਲ ਆ ਗਏ ਤੇ ਬਹਾਨੇ ਨਾਲ ਆ ਕੇ ਤੇ ਮੈਂ ਜਦੋਂ ਪਤਾ ਲੱਗਦਾ RSS ਵਾਲੇ ਦਬਲੇ ਨੇ ਉੱਥੇ, ਮੈਂ ਤੇ ਮੈਂ ਉਹਦਾ ਅਖੰਡ ਪਾਠ ਨਾ ਕਰਾਉਂਦਾ ਫਿਰ ਜੇ ਮੈਂ RSS ਦਾ ਹੁੰਦਾ। ਇਹ ਹੁਣ RSS, ਮੈਨੂੰ ਤਾਂ ਕੋਈ ਪਤਾ ਨਹੀਂ RSS ਕੌਣ ਹੁੰਦੀ ਹੈ, ਇਹਨਾਂ ਨੂੰ ਪਤਾ ਹੋਣਾ RSS ਦਾ।
ਤੁਹਾਨੂੰ ਲੱਗਦਾ ਅਕਾਲੀ ਦਲ ਨੂੰ RSS ਚਲਾ ਰਹੀ ਹੈ?
ਉਹ ਚਲਾ ਰਹੀ RSS, ਕੌਣ ਚਲਾਉਂਦਾ ਹੋਰ? ਪਿਓ ਚਲਾਉਂਦਾ ਉਹਨਾਂ ਦਾ। ਬਸ ਕਰ ਜਾ।